ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਮੋਨੂ ਸੰਧੀ। ਜਿਵੇਂ ਕਿ ਤੁਹਾਨੂੰ ਪਤਾ, ਸਵੇਰ ਤੋਂ ਇੱਕ ਜਿਹੜੀ ਆ ਖਬਰ ਨਸ਼ਰ ਹੋ ਰਹੀ ਆ ਵੀ ਅੰਮ੍ਰਿਤਪਾਲ ਦੇ ਭਰਾ ਦੇ ਕੋਲੋਂ ਆ ਜਿਹੜਾ ਦੱਸਿਆ ਜਾ ਰਿਹਾ ਵੀ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ, ਜਿਸ ਦੇ ਵਿੱਚ ਆ ਜਿਹੜਾ ਉਸ ਨੂੰ ਰਾਤ ਆ ਜਿਹੜਾ ਫਿਲੌਰ ਪੁਲਿਸ ਵੱਲੋਂ ਆ ਜਿਹੜਾ ਹਰ ਰੋਜ਼ ਦੀ ਤਰ੍ਹਾਂ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਸੀ, ਤੇ ਜਦੋਂ ਉਹਨਾਂ ਨੇ ਚੈਕਿੰਗ ਦੌਰਾਨ ਗਸ਼ਤ ਕਰ ਰਹੇ ਸੀਗੇ ਤਾਂ ਉਹਨਾਂ ਨੂੰ ਪਤਾ ਲੱਗਾ ਵੀ ਇੱਕ ਗੱਡੀ ਜਿਹੜੀ ਆ ਉਹਨਾਂ ਨੂੰ ਖੜੀ ਮਿਲੀ ਆ ਨੈਸ਼ਨਲ ਹਾਈਵੇ ਦੇ ਕੋਲ। ਜਦੋਂ ਉਹਨਾਂ ਨੂੰ ਗੱਡੀ ਖੜੀ ਮਿਲੀ ਆ ਤਾਂ ਉਸ ਦੇ ਉੱਤੇ ਆ ਕਾਲੇ ਸ਼ੀਸ਼ਿਆਂ ਨਾਲ, ਕਾਲੇ ਜਿਹੜੀਆਂ ਜਾਲੀਆਂ ਦੇ ਕੇ ਉਸ ਨੂੰ ਜਿਹੜਾ ਢੱਕਿਆ ਗਿਆ ਸੀ ਤੇ ਫਰੰਟ ਤੋਂ ਵੀ ਸ਼ੀਸ਼ਾ ਕਹਿੰਦੇ ਜਿਹੜਾ ਕਾਲਾ ਕੀਤਾ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ ਆ ਜਿਹੜੀ ਗੱਡੀ ਆ ਇਸ ਵੇਲੇ ਉਹ ਇੱਥੇ ਮੌਜੂਦ ਆ, ਜਿਹੜੀ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਈ ਗਈ ਆ। ਤਾਂ ਉਹਨਾਂ ਨੇ ਦੱਸਿਆ ਵੀ ਇਸ ਗੱਡੀ ਦੇ ਵਿੱਚ ਉਹ ਜਿਹੜੇ ਸਵਾਰ ਸਨ ਦੋ ਜਣੇ ਸੀਗੇ, ਜਿਨ੍ਹਾਂ ਦੇ ਵਿੱਚ ਨਾਂ ਦੱਸਿਆ ਗਿਆ ਹਰਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਲੱਭਾ। ਤੇ ਇਹ ਜਿਹੜੇ ਆ ਉੱਥੇ ਜਦੋਂ ਆ ਗੱਡੀ ਦੇ ਉੱਤੇ ਆ ਜਿਹੜੇ ਕਾਲੇ ਸ਼ੀਸ਼ੇ ਆ ਕਰਕੇ ਆ ਤੁਸੀਂ ਦੇਖ ਸਕਦੇ ਆ ਹੱਲੇ ਵੀ ਕਾਲੇ ਸ਼ੀਸ਼ੇ ਆ ਜਿਹੜੇ ਅੰਦਰ ਕੀਤੇ ਗਏ ਆ। ਤੇ ਅੰਦਰ ਇਹ ਜਦੋਂ ਪੁਲਿਸ ਨੇ ਇਹਨਾਂ ਨੂੰ ਰੋਕਿਆ, ਪੁੱਛਿਆ ਤਾਂ ਇੱਥੇ ਕੀ ਕਰ ਰਹੇ ਆ, ਤਾਂ ਇਹਨਾਂ ਦੇ ਕੋਲ ਉਸ ਵੇਲੇ ਆ ਤਲਾਸ਼ੀ ਲੈਣ ਤੇ ਇਹਨਾਂ ਦੇ ਕੋਲੋਂ ਆ ਜਿਹੜੀ ਹੈਰੋਇਨ ਬਰਾਮਦ ਹੋਈ ਆ, ਜਿਨ੍ਹਾਂ ਨੂੰ ਮੌਕੇ ਤੇ ਆ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਇਹਨਾਂ ਦੇ ਕੋਲੋਂ ਗੱਡੀ ਵੀ ਬਰਾਮਦ ਹੋਈ ਆ ਤੇ ਇਹਨਾਂ ਨੂੰ ਫਿਲੌਰ ਪੁਲਿਸ ਨੇ ਆ ਜਿਹੜਾ ਕਾਬੂ ਕੀਤਾ। ਕਾਬੂ ਕਰਨ ਤੋਂ ਬਾਅਦ ਆ ਜਿਹੜਾ ਹੁਣ ਤੁਹਾਨੂੰ ਦੱਸ ਦਈਏ ਕੁਛ ਹੀ ਦੇਰ ਦੇ ਵਿੱਚ ਆ ਇਹਨਾਂ ਨੂੰ ਕੋਰਟ ਦੇ ਵਿੱਚ ਆ ਜਿਹੜਾ ਪੇਸ਼ ਕੀਤਾ ਜਾਵੇਗਾ। ਪੇਸ਼ ਕਰਨ ਤੋਂ ਬਾਅਦ ਆ ਜਿਹੜੀ ਅਗਲੀ ਕਾਰਵਾਈ ਆ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਜਿੰਨਾ ਕੁ ਸਾਨੂੰ ਪਤਾ ਲੱਗਾ ਵੀ ਇਹ ਜਿਹੜਾ ਨਸ਼ਾ ਲੁਧਿਆਣੇ ਤੋਂ ਇੱਕ ਸੰਦੀਪ ਨਾਮ ਦਾ ਕੋਈ ਵਿਅਕਤੀ ਆ ਜਿਸ ਦੇ ਕੋਲੋਂ ਇਹ ਲੈਂਦੇ ਸੀ। ਉਹ ਪਹਿਲਾਂ ਲਾਟਰੀ ਸੱਟੇ ਦਾ ਕੋਈ ਕੰਮ ਕਰਦਾ ਸੀਗਾ। ਲਾਟਰੀਆਂ ਦੇ ਵਿੱਚ ਆ ਜਿਹੜਾ ਉਸਨੇ ਕੰਮ ਕਰਦੇ ਕਰਦੇ ਆ ਜਿਹੜਾ ਉਹ ਇਸ ਪਾਸੇ ਨੂੰ ਹੋ ਗਿਆ, ਤਾਂ ਉਸ ਦੇ ਕੋਲੋਂ ਆ ਜਿਹੜਾ ਇਹ ਸਾਰਾ ਕੰਮ ਹੁੰਦਾ ਸੀ। ਤੇ ਇਸ ਵੇਲੇ ਆ ਜਿਹੜਾ ਫਿਲੌਰ ਪੁਲਿਸ ਨੇ ਉਹਨਾਂ ਨੂੰ ਆ ਜਿਹੜਾ ਹੈਰੋਇਨ ਸਮੇਤ ਆ ਜਿਹੜਾ ਗ੍ਰਿਫਤਾਰ ਕੀਤਾ। ਦੋ ਜਣੇ ਆ ਜਿਹੜੇ ਗ੍ਰਿਫਤਾਰ ਕੀਤੇ ਗਏ ਆ, ਤੀਜਾ ਜਿਹੜਾ ਸੰਦੀਪ ਅਰੋੜਾ ਦੱਸਿਆ ਜਾ ਰਿਹਾ ਉਸ ਨੂੰ ਵੀ ਆ ਜਿਹੜਾ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਕੁਝ ਹੀ ਦੇਰ ਦੇ ਵਿੱਚ ਆ ਜਿਹੜਾ ਕੋਰਟ ਦੇ ਵਿੱਚ ਆ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਇਸ ਵੇਲੇ ਦੀ ਜਿਹੜੀ ਆ ਸਭ ਤੋਂ ਵੱਡੀ ਖਬਰ ਆ ਜਿਹੜੀ ਫਿਲੌਰ ਦੇ ਵਿੱਚੋਂ ਨਿਕਲ ਕੇ ਆ ਰਹੀ ਆ, ਬੀਤੀ ਰਾਤ ਆ ਜਿਹੜਾ ਫਿਲੌਰ ਪੁਲਿਸ ਨੇ ਆ ਜਿਹੜਾ ਇਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਸੀ ਤੇ ਜਿਹੜਾ ਇਹਨਾਂ ਨੂੰ ਥੋੜੀ ਦੇਰ ਦੇ ਵਿੱਚ ਆ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਜਦੋਂ ਇਹਨਾਂ ਦਾ ਹੁਣ ਮੈਡੀਕਲ ਵੀ ਕਰਾਇਆ ਗਿਆ, ਉਸ ਦੇ ਵਿੱਚ ਵੀ ਆ ਜਿਹੜਾ ਦੱਸਿਆ ਗਿਆ ਵੀ ਇਹ ਪੋਜ਼ਿਟਿਵ ਪਾਏ ਗਏ ਆ ਵੀ ਇਹ ਡਰੱਗਸ ਦੇ ਪਹਿਲਾਂ ਤੋਂ ਆ ਜਿਹੜੇ ਆਦੀ ਸਨ ਤੇ ਕੁਝ ਗੱਲਾਂ ਵੀ ਨਿਕਲ ਕੇ ਸਾਹਮਣੇ ਆਈਆਂ। ਜਿਵੇਂ ਹੀ ਪ੍ਰੈਸ ਕਾਨਫਰੰਸ ਹੁੰਦੀ ਆ ਉਸ ਤੋਂ ਬਾਅਦ ਆ ਜੋ ਹੋਰ ਵੀ ਗਾਹਾਂ ਜਿਹੜਾ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ, ਤੁਹਾਡੇ ਨਾਲ ਆ ਜਿਹੜੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਮੈਂ ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ ਸਿੰਘ ਮੋਨੂ।
ਥਾਣਾ ਫਿਲੌਰ ਜੋ ਨਾਲ ਮੇਰੀ ਪੁਲਿਸ ਪਾਰਟੀ ਸਰਕਾਰੀ ਗੱਡੀ ਤੇ ਅਸੀਂ ਸ਼ਾਮ ਵੇਲੇ ਰੂਟੀਨ ਦੀ ਗਸ਼ਤ ਕਰ ਰਹੇ ਸੀ। ਜਦੋਂ ਅਸੀਂ ਹਾਈਵੇ ਫਿਲੌਰ ਤੋਂ ਜੋ ਮਿਲਟਰੀ ਕੈਂਪ ਦੇ ਸਾਹਮਣੇ ਖੱਬੀ ਸਾਈਡ ਦੇ ਉੱਤੇ ਜਿੱਥੇ ਇੱਕ ਕਰੇਟਾ ਗੱਡੀ ਵਾਈਟ ਕਲਰ ਜੋ ਸ਼ੱਕੀ ਹਾਲਤ ਵਿੱਚ ਖੜ੍ਹੀ ਸੀ, ਜਿਸ 'ਤੇ ਅਸੀਂ ਗੱਡੀ ਰੋਕ ਕੇ ਉਸ ਨੂੰ ਰੂਟੀਨ ਦੀ ਚੈਕਿੰਗ ਦੇ ਵਿੱਚ ਚੈੱਕ ਕੀਤਾ, ਜਿਸ ਨੇ ਸਾਈਡ ਜੋ ਵਿੰਡੋ ਸੀ ਉਹਨਾਂ ਦੇ ਸ਼ੀਸ਼ਿਆਂ ਨੂੰ ਵੀ ਬਲੈਕ ਜਾਲੀਆਂ ਲੱਗੀਆਂ ਹੋਈਆਂ ਸੀ, ਜੋ ਸ਼ੀਸ਼ਾ ਸੀ ਉਹਨੂੰ ਵੀ ਕਵਰ ਕੀਤਾ ਹੋਇਆ ਸੀ ਅੰਦਰ ਬਾਹਰੋਂ ਪਿਛਲੇ ਸ਼ੀਸ਼ੇ ਨੂੰ ਵੀ, ਜਿਸ 'ਤੇ ਸਾਨੂੰ ਸ਼ੱਕ ਪਈ ਤਾਂ ਅਸੀਂ ਬਾਰੀ ਖੋਲ੍ਹ ਕੇ ਚੈੱਕ ਕਰਨ ਲੱਗੇ ਤਾਂ ਉਸ ਦੇ ਵਿੱਚੋਂ ਦੋ ਨੌਜਵਾਨ ਬੈਠੇ ਸੀ ਜੋ ਕੋਈ ਚੀਜ਼ ਦਾ ਕੋਈ ਸੇਵਨ ਕਰ ਰਹੇ ਸੀ, ਜਿਨ੍ਹਾਂ ਯਕਦਮ ਕੋਈ ਆਪਣੇ ਹੱਥਾਂ 'ਚ ਫੜੀਆਂ ਚੀਜ਼ਾਂ ਆਪਣੀਆਂ ਸੀਟਾਂ ਹੇਠਾਂ ਲੁਕਾਉਣੀਆਂ ਛੁਪਾਉਣੀਆਂ ਸ਼ੁਰੂ ਕੀਤੀਆਂ, ਜਿਸ 'ਤੇ ਅਸੀਂ ਮੌਕਾ ਪਰ DSP ਸਾਹਿਬ ਸ੍ਰੀ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਨੂੰ ਬੁਲਾਇਆ, ਜਿਨ੍ਹਾਂ ਦੇ ਦੌਰਾਨ ਅਸੀਂ ਜੋ ਉਹਨਾਂ ਨੂੰ ਆਪਣੀ ਤਲਾਸ਼ੀ ਕਰਨ ਤੇ ਬਾਰੇ ਜੋ ਕਾਨੂੰਨੀ ਰਾਈਟ ਪ੍ਰਾਪਤ ਹੈ ਉਹਦੇ ਬਾਰੇ ਜਾਣੂ ਕਰਵਾਇਆ। ਉਹਨਾਂ ਦੀ ਨਿਗਰਾਨੀ ਹੇਠ ਜੋ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਇੱਕ ਨੌਜਵਾਨ ਜਿਸ ਨੇ ਆਪਣਾ ਨਾਮ Harpreet Singh Happy son of Tarsem Singh ਵਾਸੀ ਪਿੰਡ ਜੱਲੂਪੁਰ ਖੇੜਾ, ਥਾਣਾ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ ਦੱਸਿਆ ਅਤੇ ਦੂਜਾ ਜੋ ਡਰਾਈਵਰ ਸੀਟ 'ਤੇ ਬੈਠਾ ਸੀ ਉਸਨੇ ਆਪਣਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਸਨ of Gurpreet Singh ਵਾਸੀ ਪਿੰਡ ਚੀਮਾ ਬਾਠ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਦੱਸਿਆ। ਜੋ ਇਹਨਾਂ ਦੀ ਤਲਾਸ਼ੀ ਕਰਨ 'ਤੇ ਜੋ ਹਰਪ੍ਰੀਤ ਸਿੰਘ ਹੈਪੀ ਆ, ਉਸ ਦੀ ਪਜਾਮੇ ਦੀ ਜੇਬ ਦੇ ਵਿੱਚੋਂ ਇੱਕ ਪੋਲੀਥੀਨ ਜੋ ਪਾਰਦਰਸ਼ੀ ਸੀ, ਉਸ ਵਿੱਚੋਂ ਵਾਈਟ ਕਲਰ ਦਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਜਿਸ ਨੂੰ ਉਹਨਾਂ ਉੱਥੇ ਮੌਕੇ 'ਤੇ ਕੰਡੇ 'ਤੇ ਤੋਲਿਆ ਗਿਆ ਜੋ 4 ਗ੍ਰਾਮ ਹੋਇਆ ਅਤੇ ਉਸ ਦੇ ਇੱਕ ਜੇਬ ਵਿੱਚੋਂ ਲਾਈਟਰ ਤੇ ਇੱਕ 20 ਰੁਪਏ ਦੇ ਨੋਟ ਦੀ ਜੋ ਪਾਈਪ ਬਣਾਈ ਹੋਈ ਸੀ, ਜਿਸ ਨਾਲ ਉਹ ਨਸ਼ਾ ਕੰਜ਼ਿਊਮ ਕਰਨ ਲਈ ਵਰਤੀ ਜਾਂਦੀ ਆ, ਇੱਕ ਹੋਰ ਰਿਕਵਰ ਹੋਈ ਆ। ਸੈਕੰਡ ਜੋ ਪਰਸਨ ਡਰਾਈਵਰ ਸੀਟ 'ਤੇ ਬੈਠਾ ਸੀ ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ ਦੇ ਜੋ ਪੈਂਟ ਦੀ ਪਿਛਲੀ ਜੇਬ ਵਿੱਚੋਂ ਇੱਕ ਕੰਡਾ ਬਰਾਮਦ ਹੋਇਆ ਤੇ ਦੋ ਲਾਈਟਰ ਤੇ ਜੋ ਕੰਜ਼ਿਊਮ ਕਰਨ ਲਈ ਪਾਈਪ ਵਰਤੀ ਜਾਂਦੀ ਸੀ, 20 ਰੁਪਏ ਦਾ ਨੋਟ, ਉਹ ਬਰਾਮਦ ਹੋਇਆ। ਉਸ ਤੋਂ ਉਪਰੰਤ ਜਦੋਂ ਇਹਨਾਂ ਦੀ ਗੱਡੀ ਨੂੰ ਚੈੱਕ ਕੀਤਾ ਗਿਆ ਤਾਂ ਗੱਡੀ ਵਿੱਚੋਂ ਇੱਕ ਛੋਟਾ ਪਰਸ ਮਿਲਿਆ। ਪਰਸ ਦੇ ਵਿੱਚ ਵੀ ਇੱਕ ਉਹ ਜੋ ਸਿਲਵਰ ਪੇਪਰ ਸੀ ਜੋ ਲਿਬੜੇ ਹੋਏ ਸੀ, ਉਹਦੇ ਨਾਲ ਉਹਦੇ ਨਾਲ ਜੋ ਉਹਨੂੰ ਵੀ ਵਰਤਿਆ ਜਾਂਦਾ ਸੀ, ਉਸ ਨੂੰ ਵੀ ਅਸੀਂ ਕਬਜ਼ਾ ਪੁਲਿਸ ਵਿੱਚ ਲਿਆ। ਇਹਨਾਂ ਦੇ ਬਰਖਲਾਫ ਅਸੀਂ ਮੁਕੱਦਮਾ ਨੰਬਰ 192 ਮਿਤੀ 12/7/2024 ਅੰਡਰ ਸੈਕਸ਼ਨ 22, 27, 61, 85 NDPS act ਦਰਜ ਕੀਤਾ ਗਿਆ, ਜੋ ਇਹਨਾਂ ਨੂੰ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਇਹਨਾਂ ਨੇ ਪੁੱਛਗਿੱਛ ਕੀਤੀ ਗਈ ਆ। ਪੁੱਛਗਿੱਛ ਤੇ ਜੋ ਇਹਨਾਂ ਨੇ ਦੱਸਿਆ ਕਿ ਅਸੀਂ ਜੋ ਨਸ਼ਾ ਕਰੀਬ 3 ਸਾਲ ਤੋਂ ਪੀਣ ਦੇ ਆਦੀ ਆ। ਦੁਬਈ ਵਿੱਚ ਵੀ ਇਹ ਦੋਨੇ ਇਕੱਠੇ ਰਹੇ ਨੇ, ਇਹ ਇਕੱਠੇ ਹੀ ਕਲਾਸ ਫੈਲੋ ਨੇ ਔਰ ਇਹ ਲੁਧਿਆਣਾ ਤੋਂ ਸੰਦੀਪ ਅਰੋੜਾ ਦੇ ਨਾਮ ਦੇ ਵਿਅਕਤੀ ਕੋਲੋਂ ਨਸ਼ਾ ਲੈ ਕੇ ਆਉਂਦੇ ਆ। ਉਸ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਲਿਆਏ ਆ ਔਰ ਉਹਦੀ ਵੀ ਅੱਗੇ ਪੁੱਛਗਿੱਛ ਚੱਲ ਰਹੀ ਆ, ਜੋ ਅੱਜ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਅਗਲੀ ਕਾਰਵਾਈ ਜੋ ਅਮਲ ਵਿੱਚ ਲਿਆਂਦੀ ਜਾਵੇਗੀ।